ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਉਹ ਸਾਡੀ ਰਹੂਗੀ ਜੀ ਪਲੇਨ ਪੀਸ ਦੀ। ਠੀਕ ਹੈ ਜੀ, ਸਾਡੇ ਕੋਲੇ ਕਾਫੀ ਸਾਰਾ ਸਟਾਕ ਆ ਚੁੱਕਿਆ ਪਲੇਨ ਪੀਸ ਦੀ ਤੇ ਉਹ ਤੁਹਾਨੂੰ ਥੋੜਾ ਜਿਹਾ ਅਸੀਂ ਓਪਨ ਕਰਕੇ ਵੀ ਦਿਖਾਵਾਂਗੇ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਸਾਡੇ ਕੋਲੇ ਕਾਫੀ ਤਰ੍ਹਾਂ ਦੇ ਪਾਰਸਲ ਆਉਂਦੇ ਰਹਿੰਦੇ ਆ ਜੀ। ਪ੍ਰਿੰਟਡ ਕੱਟ ਪੀਸ ਵੀ ਤੁਹਾਨੂੰ ਮਿਲਣਗੇ। ਦਾਸ ਬ੍ਰਾਂਡ ਦੀ ਵੀ ਸਾਡੇ ਕੋਲੇ ਪਾਰਸਲ ਪਹੁੰਚ ਚੁੱਕੇ, ਉਹ ਵੀ ਇੱਕ ਦਿਨ ਚ ਅਸੀਂ ਓਪਨ ਕਰਾਂਗੇ। ਅੱਜ ਅਸੀਂ ਤੁਹਾਨੂੰ ਕਰਾਂਗੇ ਜੀ ਜਿਹੜੇ ਪਲੇਨ ਪੀਸ ਆਏ ਸਾਡੇ ਕੋਲੇ, SELF ਦੇ ਵਿੱਚ ਪਲੇਨ ਪੀਸ ਆਇਆ ਜੀ, ਉਹ ਤੁਹਾਨੂੰ ਅਸੀਂ ਥੋੜੇ ਜਿਹੇ ਪੀਸ ਓਪਨ ਕਰਕੇ ਦਿਖਾਵਾਂਗੇ, ਪਰ ਸਾਡੇ ਕੋਲੇ ਕਾਫੀ ਗੱਠ ਆ ਚੁੱਕੀ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਉਹ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਐਦਾਂ ਦੇ ਸਾਡੇ ਕੋਲੇ ਸੋਹਣੇ ਸੋਹਣੇ ਪੀਸ ਬਾਏ ਕਰ ਸਕਦੇ ਹੋ, ਜਿਹਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੋ, ਪੇਂਟ ਵੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਪੀਸ ਓਪਨ ਕਰਕੇ। ਲਓ ਜੀ, ਅਸੀਂ ਹੁਣ ਅੱਗੇ ਲੱਗੇ ਆਪਣੀ ਵੀਡੀਓ ਸਟਾਰਟ ਕਰਨ, ਤੁਹਾਨੂੰ ਪੀਸ ਦਿਖਾ ਰਹੇ ਹਾਂ ਜੀ, ਜਿਨ੍ਹਾਂ ਵਿੱਚੋਂ ਪੀਸਾਂ ਦੀ ਜਿਹੜੀ ਕੱਟ ਰਹੂਗੀ ਕੋਈ ਤਿੰਨ ਮੀਟਰ ਦੀ ਵੀ ਰਹੂਗੀ, ਚਾਰ ਦੀ, ਢਾਈ ਦੀ ਤੇ ਸਾਢੇ ਪੰਜ ਦੀ ਵੀ ਕੱਟ ਰਹਿਣ ਵਾਲੀ ਹੈ ਜੀ। ਹਾਂਜੀ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਥੋੜੇ ਜਿਹੇ ਪੀਸ ਓਪਨ ਕਰਕੇ। ਦੇਖ ਸਕਦੇ ਹੋ ਜੀ, ਅਸੀਂ ਤੁਹਾਨੂੰ ਤਿੰਨ ਪਾਰਸਲ, ਤਿੰਨ ਜਿਹੜੀਆਂ ਪਾਰਸਲ ਜੀ ਜਿਹੜੀਆਂ ਗੱਠਾਂ ਜੀਆਂ ਖੋਲੀਆਂ ਜੀ, ਅਸੀਂ ਇਹਨਾਂ ਤੋਂ ਤੁਹਾਨੂੰ ਪੀਸ ਓਪਨ ਕਰਕੇ ਦਿਖਾਵਾਂਗੇ। ਠੀਕ ਹੈ ਜੀ, ਬੜੇ ਸੋਹਣੇ ਜਿਹੇ ਪੀਸ ਰਹਿਣ ਵਾਲੇ ਆ। ਚੈੱਕ ਕਰੋ ਜੀ, ਪਹਿਲਾਂ ਤੁਸੀਂ ਆਹ ਵਾਲੀ ਦੇਖੋ, ਦੇਖ ਸਕਦੇ ਹੋ, ਚੈੱਕ ਕਰੋ ਜੀ, ਬੜਾ ਸੋਹਣਾ SELF ਦੇ ਵਿੱਚ ਪੀਸ ਰਹਿਣ ਵਾਲਾ। ਦੇਖੋ ਜੀ, ਐਦਾਂ ਪ੍ਰਿੰਟਡ ਕਾਟਨ ਦੇ ਵੀ ਸੂਟ ਆਉਂਦੇ ਆ ਜੀ ਐਦਾਂ SELF ਦੇ ਵਿੱਚ। ਚੈੱਕ ਕਰੋ, ਨਜ਼ਦੀਕ ਤੋਂ ਚੈੱਕ ਕਰੋ ਜੀ, ਕਿੰਨਾ ਸੋਹਣੀ SELF ਦੇ ਵਿੱਚ ਡਿਜ਼ਾਈਨਿੰਗ ਪੀਸ ਬਣਿਆ ਹੋਇਆ। ਇਹ ਕਾਟਨ ਹੈ, ਇਹ ਡਿਵਾਈਨ ਕਾਟਨ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਜਿਹੜੀ ਕੱਟ ਰਹੂਗੀ ਤਿੰਨ ਮੀਟਰ ਦੀ ਕੱਟ ਰਹੂਗੀ ਪੀਸ ਦੀ। ਤੁਸੀਂ ਇਹਦੇ ਨਾਲ ਪਲੇਨ ਵਾਈਟ ਬਾਟਮ ਲਗਾ ਕੇ ਇਹਨੂੰ ਇਹਨੂੰ ਬਹੁਤ ਸੋਹਣਾ ਡਿਜ਼ਾਈਨਰ ਪੀਸ ਬਣਾ ਸਕਦੇ ਹੋ ਜੀ। ਇਹਦੇ ਨਾਲ ਪਲੇਨ ਬਾਟਮ ਲਗਾ ਲਓ, ਵਾਈਟ ਵਾਈਟ ਬਾਟਮ ਦੇ ਨਾਲ ਇਹਦੇ ਉੱਪਰ ਵਰਕ ਕਰਵਾ ਲਓ, ਪੇਂਟ ਕਰਾ ਲਓ, ਬਹੁਤ ਸੋਹਣਾ ਸੂਟ ਬਣਨਾ ਜੀ। ਪ੍ਰਾਈਸ ਰਹੂਗਾ ਸਿਰਫ ਸੌ ਰੁਪਏ ਪਰ ਮੀਟਰ ਦੇ ਵਿੱਚ। ਠੀਕ ਹੈ ਜੀ, ਸੌ ਰੁਪਏ ਪਰ ਮੀਟਰ ਦੇ ਵਿੱਚ ਪੀਸ ਰਹਿਣ ਵਾਲੇ ਆ ਜੀ। ਇਹ ਚੈੱਕ ਕਰੋ ਜੀ, ਬੜੇ ਸੋਹਣੇ, ਬਿਲਕੁਲ ਪਿਓਰ ਕਾਟਨ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ SELF ਦੇ ਵਿੱਚ ਹੈ। ਦੇਖੋ ਕਿੰਨੀ ਸੋਹਣਾ SELF ਦੇ ਵਿੱਚ ਰਹਿਣ ਵਾਲਾ, ਬਿਲਕੁਲ ਪਿਓਰ ਕਾਟਨ ਪੀਸ ਰਹਿਣਗੇ ਜੀ। ਗਾਰੰਟੀ ਇਹਨਾਂ ਪੀਸਾਂ ਦੀ, ਬਿਲਕੁਲ ਪਿਓਰ ਕਾਟਨ ਪੀਸ ਸਿਰਫ ਸੌ ਰੁਪਏ ਮੀਟਰ ਦੇ ਵਿੱਚ ਪੈਣ ਵਾਲੇ ਆ। ਇਹ ਵੀ SELF ਦੇ ਵਿੱਚ ਰਹੂਗਾ। ਇਹ ਜਿਹੜੀ ਕੱਟ ਰਹੂਗੀ ਤਿੰਨ ਤਿੰਨ ਮੀਟਰ ਦੀ ਰਹਿਣ ਵਾਲੀ ਹੈ ਜੀ, ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਇਹਨਾਂ ਪੀਸਾਂ ਦੀ। ਠੀਕ ਹੈ, ਇਹਨਾਂ ਨਾਲ ਤੁਸੀਂ ਪਲੇਨ ਵਾਈਟ ਬਾਟਮ ਲਾ ਕੇ ਬਹੁਤ ਸੋਹਣੇ ਡਿਜ਼ਾਈਨਰ ਸੂਟ ਰੈਡੀ ਕਰ ਸਕਦੇ ਹੋ ਜੀ। ਇਹ ਵਾਲਾ ਪੀਸ ਦੇਖੋ ਜੀ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੇ ਪੀਸ ਹੈ ਜੀ। ਤੇ ਚਲੋ ਜਲਦੀ ਜਲਦੀ ਪੀਸ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬਹੁਤ ਹੀ ਪਿਆਰਾ ਪੀਸ ਹੈ। ਜਿਹੜੀ ਪੀਸਾਂ ਦੀ ਕੱਟ ਰਹੂਗੀ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਇਹ ਵਾਲੇ ਪੀਸ ਦੀ। ਆਹ ਦੇਖੋ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਜਿਹਾ ਡਿਵਾਈਨ ਕਾਟਨ ਦੇ ਵਿੱਚ ਰਹਿਣ ਵਾਲਾ ਪੀਸ ਹੈ। ਦੇਖੋ ਜੀ, ਬਹੁਤ ਸੋਹਣੀ SELF ਬਣੀ ਹੈ, ਪਰ ਕਲਰ ਆ ਰਿਹਾ ਡਲ, ਪਰ ਇਹ ਜਿਹੜਾ ਹੈਗਾ ਏ ਮੂਵ ਜੇ ਕਲਰ 'ਚ ਰਹੂਗਾ ਪੀਸ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ। ਜਿਹੜੀ ਕੱਟ ਰਹੂਗੀ ਤਿੰਨ ਮੀਟਰ ਦੀ ਰਹੂਗੀ। ਤੁਹਾਨੂੰ ਪਤਾ ਹੀ ਹੋਊਗਾ ਜੀ, ਅੱਜ ਕੱਲ੍ਹ SELF ਦੇ ਵਿੱਚ ਪੀਸ ਆ ਰਹੀ ਆ ਪਲੇਨ। ਹੁਣ SELF ਦੇ ਪੀਸਾਂ ਉੱਪਰ ਹੀ ਵਰਕ ਕੀਤਾ ਜਾ ਰਿਹਾ ਜੀ। ਹੁਣ ਤੁਸੀਂ ਨਿਊ ਟ੍ਰੈਂਡਿੰਗ ਦੇ ਵਿੱਚ ਦੇਖੋਗੇ, ਜਿਹੜੀ ਹੁਣ ਤੁਸੀਂ ਵਰਕ ਦੇਖੋਗੇ, ਸਾਰੇ SELF ਦੇ ਵਿੱਚ ਆਉਣਗੇ ਜੀ। SELF ਦੇ ਵਿੱਚ ਹੀ ਵਰਕ ਹੋ ਰਿਹਾ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਲਾਈਟ ਜਾਂ ਸਕਾਈ ਬਲੂ ਰਹੂਗਾ ਜੀ, ਤਿੰਨ ਮੀਟਰ ਦੀ ਕੱਟ 'ਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਨਾਲ ਵਾਈਟ ਬਾਟਮ ਲਗਾ ਲਓ ਜੀ, ਬਹੁਤ ਸੋਹਣੇ ਸੂਟ ਬਣਦੇ ਆ ਤੁਹਾਡੇ ਵਾਈਟ ਬਾਟਮ ਲਗਾ ਕੇ ਵਰਕ ਕਰਕੇ। ਇਹ ਦੇਖੋ ਜੀ, ਨਿਓਨ ਜਾਂ ਮਹਿੰਦੀ ਕਲਰ ਦੇ ਵਿੱਚ ਰਹੂਗਾ। ਇਹ ਵੀ SELF ਦੇ ਵਿੱਚ ਹੈ। ਨਜ਼ਦੀਕ ਤੋਂ ਚੈੱਕ ਕਰੋ ਪੀਸ ਸਾਰਾ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ, ਇਹਦੇ ਵਿੱਚ ਕੁਝ ਵੀ ਮਿਕਸ ਨਹੀਂ ਰਹੂਗਾ। ਇਹ ਵਾਲਾ ਤੁਹਾਨੂੰ ਪਹਿਲਾਂ ਵੀ ਪੀਸ ਦਿਖਾ ਚੁੱਕੇ ਹਾਂ ਜੀ, ਠੀਕ ਹੈ ਜੀ, ਪਹਿਲਾਂ ਵੀ ਪੀਸ ਦਿਖਾ ਚੁੱਕੇ। ਤਿੰਨ ਮੀਟਰ ਦਾ ਪੀਸ ਇਹ ਹੈ, ਤਿੰਨ ਮੀਟਰ ਦਾ ਪੀਸ ਉਹ ਸੀਗਾ, ਠੀਕ ਹੈ ਜੀ। ਇਹ ਚੈੱਕ ਕਰੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਰਹੂਗਾ SELF ਦੇ ਵਿੱਚ। ਚੈੱਕ ਕਰੋ ਜੀ, ਕੰਨੀ ਤੋਂ ਦੇਖ ਸਕਦੇ ਹੋ, ਬਿਲਕੁਲ ਪਿਓਰ ਕਾਟਨ ਸਟਾਫ SELF ਦੇ ਵਿੱਚ ਰਹਿਣ ਵਾਲਾ, ਤਿੰਨ ਮੀਟਰ ਦਾ ਪੀਸ ਹੈ। ਤੇ ਇਹ ਵਾਲਾ ਚੈੱਕ ਕਰੋ ਜੀ, ਠੀਕ ਹੈ ਜੀ, ਇਹ ਵੀ ਦੇਖੋ ਜੀ, ਚੈੱਕ ਕਰੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਦੇਖੋ, ਇਹਦੇ ਉੱਪਰ ਵਰਕ ਕਰਵਾ ਲਓ, ਦੇਖ ਸਕਦੇ ਹੋ ਤੁਸੀਂ ਸਟੱਫ ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ। ਇਹ ਵਾਲਾ ਤੁਹਾਨੂੰ ਅਸੀਂ ਪੀਸ ਦਿਖਾਇਆ ਸੀਗਾ SELF 'ਚ, ਤੇ ਤੁਸੀਂ ਇਹ ਨਾਲ ਪਲੇਨ ਬਾਟਮ ਲੈ ਸਕਦੇ ਹੋ ਐਦਾਂ। ਦੇਖੋ, ਇਹ ਪੀਸ ਸੂਟ ਕਰ ਲਓ ਜੀ ਸ਼ਰਟ, ਇਹ ਪਲੇਨ ਬਾਟਮ ਕਰ ਲਓ ਇਹ ਨਾਲ, ਠੀਕ ਹੈ ਜੀ। ਇਹ ਵਾਲਾ ਜਿਵੇਂ ਪੀਸ ਹੈ ਜੀ, ਤੁਸੀਂ ਇਹ ਵਾਈਟ ਕਰ ਲਓ ਬਾਟਮ, ਐਦਾਂ ਵਾਈਟ ਬਣਾ ਲਓ ਜੀ ਆਪਸ ਵਿੱਚ, ਵਾਈਟ ਬਾਟਮ ਕਰ ਲਓ, ਇਹ ਵਾਲੀ ਸ਼ਰਟ ਕਰ ਲਓ। ਇਹ ਵੀ SELF ਦੇ ਵਿੱਚ ਰਹੂਗਾ ਵਾਈਟ ਵਾਲਾ ਵੀ। ਦੇਖੋ ਜੀ, ਕਿੰਨਾ ਪਿਆਰਾ ਪੀਸ ਹੈ, ਸਿਰਫ ਸੌ ਰੁਪਏ ਪਰ ਮੀਟਰ ਵਿੱਚ ਦੇ ਰਹੇ ਹਾਂ ਤੁਹਾਨੂੰ ਇਹ ਵਾਲੇ ਪੀਸ। ਦੇਖੋ ਕਿੰਨਾ ਪਿਆਰਾ ਪੀਸ ਹੈ ਜੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਤੁਸੀਂ ਨਾਲ ਵਾਈਟ ਬਾਟਮਾਂ ਲਗਾ ਲਓ ਜੀ, ਇੱਦਾਂ ਕਿਸੇ ਵੀ ਤਰ੍ਹਾਂ ਦੀਆਂ ਵਾਈਟ ਬਾਟਮ ਲਗਾ ਕੇ ਇਹਨੂੰ ਰੈਡੀ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਾਰੇ ਪੀਸ SELF 'ਚ ਰਹਿਣ ਵਾਲੇ ਆ। ਇਹ ਦੇਖੋ ਜੀ, ਚੈੱਕ ਕਰੋ, ਬਲੈਕ ਕਿੰਨਾ ਪਿਆਰਾ ਡਿਜ਼ਾਈਨਿੰਗ ਦੇਖੋ ਜੀ ਬਲੈਕ ਵਾਲੇ ਦੀ। ਦੇਖੋ ਜੀ ਜੀ ਡਿਜ਼ਾਈਨਿੰਗ ਦੇਖੋ ਜੀ ਬਲੈਕ ਵਾਲੇ ਦੀ, ਬਹੁਤ ਪਿਆਰੀ ਹੈ। ਇੱਦਾਂ ਤੁਸੀਂ ਵਾਈਟ ਬਾਟਮ ਦੇ ਨਾਲ ਬਣਾ ਸਕਦੇ ਹੋ ਜੀ ਇਹਨੂੰ, ਠੀਕ ਹੈ ਜੀ, ਜਾਂ ਇੱਦਾਂ ਕਰ ਲਓ ਮੈਚਿੰਗ। ਦੇਖੋ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਨਾਂ ਪੀਸਾਂ ਦੀ, ਠੀਕ ਹੈ ਜੀ। ਵਾਈਟ ਵੀ ਤੁਹਾਨੂੰ ਮਿਲੂਗਾ ਸਾਡੇ ਕੋਲ, ਵਾਈਟ ਸਟੱਫ ਮਿਲਣ ਵਾਲਾ ਜੀ। ਇੱਕ ਪੀਸ ਸਾਡੇ ਕੋਲੇ ਪਾਰਸਲ ਜਿਹੜਾ ਹੈਗਾ ਵਾਈਟ ਸਟੱਫ ਦਾ ਰਹੂਗਾ, ਠੀਕ ਹੈ ਜੀ। ਇਹ ਵੀ ਰਹਿਣ ਵਾਲਾ ਸਾਡੇ ਕੋਲੇ। ਇਹ ਦੇਖੋ ਜੀ, ਵਾਈਟ ਨਾਲ ਤੁਸੀਂ ਕੋਈ ਵੀ ਮੈਚ ਕਰ ਸਕਦੇ ਹੋ। ਤਿੰਨ ਤਿੰਨ ਮੀਟਰ ਦੀ ਕੱਟ ਰਹੂਗੀ, ਸੌ ਰੁਪਏ ਪਰ ਮੀਟਰ ਮਿਲਣ ਵਾਲੇ ਪੀਸ। ਵੇਖੋ ਜੀ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣਗੇ। ਇਹਨਾਂ ਨੂੰ ਪੇਂਟ ਕਰ ਲਓ, ਡਿਜ਼ਾਈਨਰ ਸੂਟ ਰੈਡੀ ਕਰ ਲਓ, ਬਹੁਤ ਪਿਆਰੇ ਸੂਟ ਬਣਦੇ ਆ ਤੁਹਾਡੇ। ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਇਹਦੇ ਨਾਲ ਇੱਕ ਪੀਸ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ। ਇਹ ਦੇਖੋ ਜੀ, ਸਕਿਨ ਬੇਸ ਦੇ ਵਿੱਚ, ਸਕਿਨ ਬੇਸ ਲੈ ਲਓ, ਵਾਈਟ ਲੈ ਲਓ, ਠੀਕ ਹੈ ਜੀ। ਸਾਰੇ SELF ਦੇ ਵਿੱਚ ਹੀ ਹੈ। ਦੇਖੋ ਜੀ, ਸਾਰੇ SELF ਵਿੱਚ ਪੀਸ ਹੈ, ਠੀਕ ਹੈ। ਸਿਰਫ ਸੌ ਰੁਪਏ ਪਰ ਮੀਟਰ ਵਿੱਚ ਰਹਿਣ ਵਾਲੇ ਆ ਪੀਸ। ਇਹ ਵਾਲਾ ਪੀਚ ਕਲਰ 'ਚ ਦੇਖੋ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਨਾਂ ਦੀ, ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ, ਠੀਕ ਹੈ, ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਸ਼ਾਮ ਨੂੰ ਪੇਮੈਂਟ ਕਰਾਂਗੇ, ਇੱਦਾਂ ਕਰਾਂਗੇ ਜੀ। ਉਹ ਮੇਰੀਆਂ ਭੈਣਾਂ ਨੂੰ ਰਿਕੁਐਸਟ ਆ ਕਿ ਤੁਸੀਂ ਆਪਣੀ ਪੇਮੈਂਟ ਤੁਰੰਤ ਕਰੋ ਜੀ। ਠੀਕ ਹੈ, ਜਿਨ੍ਹਾਂ ਦੀ ਸਾਡੀ ਪੇਮੈਂਟ ਪਹਿਲਾਂ ਆਊਗੀ, ਅਸੀਂ ਉਹਨਾਂ ਨੂੰ ਪੀਸ ਦੇਵਾਂਗੇ ਜੀ। ਠੀਕ ਹੈ ਜੀ, ਅਸੀਂ ਵੀ ਫਿਰ ਵੇਟ ਕਰਦੇ ਰਹਿੰਦੇ, ਅਸੀਂ ਵੀਡੀਓ ਬਣਾਉਂਦੇ ਹਾਂ, ਦੇਖੋ ਫਿਰ ਅਸੀਂ ਪੇਮੈਂਟ ਲਈ ਵੇਟ ਕਰਦੇ ਹਾਂ। ਇਸ ਲਈ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਆਪਣੀ ਨਾਲ ਦੀ ਨਾਲ ਪੇਮੈਂਟ ਕਰ ਦਿਆ ਕਰੋ ਜੀ। ਇਹ ਵਾਲਾ ਦੇਖੋ ਜੀ, ਵਾਈਨ ਦੇ ਵਿੱਚ ਹੈ, ਮੂਵ ਜਾਂ ਕਲਰ, ਲਵੈਂਡਰ ਕਲਰ ਵੀ ਕਹਿ ਸਕਦੇ ਅਸੀਂ। ਠੀਕ ਹੈ ਜੀ, ਇਹ ਵਾਲਾ ਚੀਕੂ ਮਸਟਰਡ ਸ਼ੇਡ ਦੇ ਵਿੱਚ ਰਹੂਗਾ, ਤਿੰਨ ਮੀਟਰ ਦੀ ਕੱਟ 'ਚ ਰਹੂਗਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਪੀਸ ਰਹਿਣ ਵਾਲਾ। ਦੇਖੋ, SELF ਦੇ ਵਿੱਚ ਬਣਿਆ ਹੋਇਆ ਜੀ ਪੀਸ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਬਿਲਕੁਲ ਪਿਓਰ ਕਾਟਨ, ਕੋਈ ਵੀ ਇਹਦੇ ਵਿੱਚ ਮਿਕਸ ਸਟੱਫ ਨਹੀਂ ਹੈਗਾ। ਠੀਕ ਹੈ ਜੀ, ਇਹ ਵਾਲੇ ਪੀਸ ਚੈੱਕ ਕਰੋ। ਇਹਨਾਂ ਦੀ ਜਿਹੜੀ ਕੱਟ ਰਹਿਣ ਵਾਲੀ ਹੈ ਜੀ, ਇਹ ਰਹੂਗੀ ਚਾਰ ਵੀਹ। ਠੀਕ ਹੈ ਜੀ, ਸਵਾ ਕੁ ਚਾਰ ਦਾ ਪੀਸ ਰਹਿਣ ਵਾਲਾ ਜੀ ਇਹ। ਬਸ ਚੈੱਕ ਕਰੀ ਚਲੋ ਜੀ, ਡਿਜ਼ਾਈਨ ਦੇਖੋ ਜੀ ਕਿੰਨਾ ਪਿਆਰਾ ਹੈ ਤੇ ਵਰਕ ਕਰੋ, ਇੰਨਾ ਪਿਆਰਾ ਵਰਕ ਹੋਣਾ ਜੀ ਇਹਨਾਂ ਵਾਲੇ ਪੀਸਾਂ ਤੇ। ਦੇਖੋ ਜੀ, ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਬਹੁਤ ਪਿਆਰਾ ਵਰਕ ਹੋਣਾ ਜੀ ਇਹਨਾਂ ਤੇ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਬੁਟੀਕ ਵਾਲੀਆਂ, ਉਹਨਾਂ ਨੂੰ ਪਤਾ ਹੈ, ਜਿਹੜੇ ਵਰਕ ਕਰਦੇ ਆ ਜੀ, ਵੀ ਐਦਾਂ ਦੇ ਡਿਜ਼ਾਈਨਰ ਪੀਸ ਬਹੁਤ ਸੋਹਣੇ ਰੈਡੀ ਹੁੰਦੇ ਆ ਜੀ। ਦੇਖੋ, ਠੀਕ ਹੈ ਜੀ, ਇਹਦੀ ਕੱਟ ਸਵਾ ਚਾਰ ਤੱਕ ਰਹਿਣ ਵਾਲੀ ਹੈ ਜੀ। ਦੇਖੋ ਜੀ, ਚਾਰ ਮੀਟਰ ਦਾ ਪੀਸ ਹੋਊਗਾ ਜੀ ਇਹ। ਠੀਕ ਹੈ ਜੀ, ਚਾਰ ਮੀਟਰ ਦਾ ਪ੍ਰਾਈਸ ਸਿਰਫ ਰਹੂਗਾ ਜੀ ਸੌ ਰੁਪਏ ਪਰ ਮੀਟਰ। ਇਹ ਵਾਲਾ ਪੀਸ ਦੇਖੋ ਜੀ, ਕਿੰਨਾ ਸੋਹਣਾ ਪੀਸ ਹੈ ਇਹ, ਚੈੱਕ ਕਰੋ ਜੀ। ਕੁੜਤੇ ਬਣਾ ਲਓ ਜੇਕਰ ਤੁਸੀਂ ਵਰਕ ਨਹੀਂ ਕਰਨਾ ਨਾ, ਐਦਾਂ ਦੇ ਪੀਸਾਂ ਦੇ ਬਿਲਕੁਲ ਪਿਓਰ ਕਾਟਨ ਦੇ ਕੁੜਤੇ ਬਹੁਤ ਸੋਹਣੇ ਰੈਡੀ ਹੋਣੇ ਆ। ਪੈਂਟ ਪਲਾਜ਼ੋ ਰੈਡੀ ਕਰ ਲਓ ਇਹਨਾਂ ਇਹਨਾਂ ਪੀਸਾਂ ਦੇ, ਤੁਸੀਂ ਪੈਂਟ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ, ਕਿਉਂਕਿ ਬਿਲਕੁਲ ਕਾਟਨ ਸਟੱਫ ਰਹਿਣ ਵਾਲਾ ਜੀ। ਦੇਖੋ, ਬਿਲਕੁਲ ਕਾਟਨ ਸਟੱਫ ਰਹਿਣ ਵਾਲਾ ਜੀ ਇਹ, ਚੈੱਕ ਕਰੀ ਚੱਲੋ। ਸੌ ਰੁਪਏ ਪਰ ਮੀਟਰ ਨਾਲ ਮਿਲਣ ਵਾਲਾ ਤੁਹਾਨੂੰ ਪੀਸ ਹੈ, ਬਿਲਕੁਲ ਕਾਟਨ ਸਟੱਫ ਹੈ ਜੀ। ਦੇਖੋ ਜੀ, ਚੈੱਕ ਕਰੀ ਚੱਲੋ, ਇਹ ਵੀ ਸਾਰੇ ਪੀਸ, ਇਹ ਵਾਲੇ ਸਾਰੇ ਪੀਸ ਚਾਰ ਮੀਟਰ ਦੀ ਕੱਟ ਵਿੱਚ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਕਲਰ ਚੈੱਕ ਕਰੀ ਚੱਲੋ, ਡਿਜ਼ਾਈਨ ਚੈੱਕ ਕਰੀ ਚੱਲੋ। ਦੇਖੋ ਜੀ, ਚਾਰ ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਸ਼ਿਪਿੰਗ ਤੁਹਾਨੂੰ ਐਕਸਟਰਾ ਪੈਣ ਵਾਲੀ ਹੈ ਜੀ। ਕਾਟਨ ਸਟੱਫ ਹੈ, ਥੋੜਾ ਹੈਵੀ ਸਟੱਫ ਹੈ ਜੀ ਇਹ ਵਾਲਾ। ਦੇਖੋ ਜੀ, ਇਹ ਵਾਲਾ ਪੀਸ ਦੇਖੋ ਜੀ, ਕਿੰਨਾ ਸੋਹਣਾ ਜਿਹਾ। ਠੀਕ ਹੈ ਜੀ, ਇਹ ਵਾਲਾ ਦੇਖੋ ਲੈਮਨ ਜਿਹੇ ਕਲਰ ਵਿੱਚ। ਠੀਕ ਹੈ ਜੀ, ਐਦਾਂ ਦੇ ਖਾਦੀ ਦੇ ਪੀਸ ਹੈ ਜੀ, ਇਹਨਾਂ ਨੂੰ ਆਪਾਂ ਖਾਦੀ ਵੀ ਕਹਿ ਸਕਦੇ ਹਾਂ, ਕਾਟਨ ਖਾਦੀ। ਦੇਖ ਸਕਦੇ ਹੋ ਵਿੱਚ ਖਾਦੀ ਬਣਿਆ ਹੋਇਆ, ਕਾਟਨ ਖਾਦੀ ਦੇ ਵਿੱਚ ਰਹਿਣ ਵਾਲੇ ਪੀਸ ਹੈ ਜੀ, ਬਿਲਕੁਲ ਕਾਟਨ ਖਾਦੀ ਦੇ ਵਿੱਚ। ਦੇਖੋ ਜੀ, ਠੀਕ ਹੈ ਜੀ, ਇਹਨਾਂ ਦੀ ਕੱਟ ਸੀ ਜਿਹੜੀ ਚਾਰ ਮੀਟਰ ਦੀ ਰਹਿਣ ਵਾਲੀ ਸੀਗੀ। ਇਸ ਤੋਂ ਅਗਲੇ ਤੁਹਾਨੂੰ ਪੀਸ ਦਿਖਾਵਾਂਗੇ। ਦੇਖੋ ਜੀ, ਇਹ ਵਾਲੇ ਰਹਿਣਗੇ ਛੇ ਮੀਟਰ ਦੀ ਕੱਟ ਵਿੱਚ। ਚੈੱਕ ਕਰੀ ਚਲੋ ਜੀ ਕਲਰ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਇਹਦੀ ਗਾਰੰਟੀ ਹੈ ਪੂਰੀ। ਠੀਕ ਹੈ ਜੀ, ਆਹ ਵਾਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲੇ ਹੈ, ਦੇਖੋ ਜੀ। ਠੀਕ ਹੈ ਜੀ, ਗ੍ਰੇ ਦੇ ਵਿੱਚ ਆ ਗਿਆ ਇਹ, ਲਾਈਟ ਪਿਸਤਾ ਦੇ ਵਿੱਚ ਆ ਗਿਆ, ਛੇ ਮੀਟਰ ਦੀ ਕੱਟ ਵਿੱਚ ਰਹੂਗਾ ਜੀ ਇਹ। ਠੀਕ ਹੈ ਜੀ, ਲਾਈਟ ਪਿਸਤਾ ਆ ਗਿਆ। ਇਹ ਦੇਖੋ ਜੀ, ਜਿਹੜੀ ਰੂਬੀ ਕਾਟਨ ਹੁੰਦੀ ਉਹ ਵਾਲਾ ਪੀਸ ਹੈ, ਦੇਖੋ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਆਰ ਕੰਡੀ ਦੇ ਵਿੱਚ ਰਹੂਗਾ ਜੀ। ਇਹ ਵਾਲਾ ਪੀਸ ਇਹ ਆਰ ਕੰਡੀ ਦੇ ਵਿੱਚ ਰਹੂਗਾ ਜੀ, SELF ਦੇ ਵਿੱਚ। ਇਹ ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਜੀ, ਕਿੰਨਾ ਪਿਆਰਾ ਦੇਖੋ। ਠੀਕ ਹੈ, ਇਹਦੀ ਤੁਸੀਂ ਸ਼ਰਟ ਰੈਡੀ ਕਰ ਲਓ, ਸ਼ਰਟਾਂ ਰੈਡੀਆਂ ਕਰ ਲਓ। ਇਹ ਵਾਲਾ ਪੀਸ ਲੈ ਲਓ ਜੀ ਨਾਲ, ਛੇ ਮੀਟਰ ਦਾ ਪੀਸ ਇਹ ਹੈ, ਇਹ ਨਾਲ ਬਾਟਮਾਂ ਰੈਡੀ ਕਰ ਲਓ। ਦੇਖੋ ਕਿੰਨੀ ਸੋਹਣੀ ਮੈਚਿੰਗ ਹੈ ਜੀ ਇਹਨਾਂ ਦੀ। ਐਦਾਂ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਜੇਕਰ ਤੁਸੀਂ ਐਦਾਂ ਹੀ ਪਲੇਨ ਪੀਸ ਲੈ ਕੇ ਰੈਡੀ ਕਰਨਾ ਚਾਹੁੰਦੇ ਹੋ ਸੂਟ, ਤਾਂ ਉਹ ਵੀ ਤੁਸੀਂ ਰੈਡੀ ਕਰ ਸਕਦੇ ਹੋ। ਸਟੱਫ ਦੀ ਬਿਲਕੁਲ ਗਾਰੰਟੀ ਹੈ, ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ। ਦੇਖੋ, ਬਹੁਤ ਪਿਆਰੀ ਮੈਚਿੰਗ ਹੈ ਜੀ ਦੋਨਾਂ ਦੀ, ਦੇਖੋ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਪੀਸ ਹੈ ਜੀ, ਛੇ ਮੀਟਰ ਦੀ ਕੱਟ ਵਿੱਚ ਰਹੂਗਾ ਜੀ। ਜਿਹੜੀਆਂ ਮੇਰੀਆਂ ਭੈਣਾਂ ਹੈਲਥੀ ਹੈ ਨਾ, ਉਹਨਾਂ ਨੂੰ ਪੰਜ ਮੀਟਰ ਦੀ ਕੱਟ ਸੂਟ ਮਿਲਦੀ ਹੈ ਵਰਕ ਵਾਸਤੇ। ਠੀਕ ਹੈ ਜੀ, ਉਹ ਵਰਕ ਨਹੀਂ ਕਰਵਾ ਸਕਦੀਆਂ। ਦੇਖੋ ਜੀ, ਉਹ ਤੁਸੀਂ ਲੈ ਸਕਦੀਆਂ, ਬਹੁਤ ਸੁਨਹਿਰੀ ਮੌਕਾ ਪੀਸ ਦੇਖੋ ਜੀ। ਠੀਕ ਹੈ ਜੀ, ਦੁਬਾਰਾ ਡਿਮਾਂਡ ਕਰੋਗੇ ਐਦਾਂ ਦੇ ਪੀਸਾਂ ਦੀ ਸਾਡੇ ਕੋਲੋਂ। ਕਦੇ ਕਦੇ ਆਉਂਦੇ ਆ ਜੀ ਸੁਨਹਿਰੀ ਮੌਕਾ ਤੁਹਾਡੇ ਵਾਸਤੇ, ਐਦਾਂ ਦੇ ਪੀਸ ਕਦੇ ਕਦੇ ਮਿਲਦੇ ਆ ਜੀ। ਬਹੁਤ ਸੋਹਣੇ ਪੀਸ ਆ ਡਿਜ਼ਾਈਨਰ, ਉਹ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ, SELF ਦੇ ਵਿੱਚ। ਠੀਕ ਹੈ ਜੀ, ਜੇਕਰ ਤੁਸੀਂ ਮਾਰਕੀਟ ਦੇ ਵਿੱਚੋਂ ਐਦਾਂ ਦੇ ਵਰਕ ਕਰਾਉਣ ਵਾਸਤੇ ਪੀਸ ਲਓਗੇ ਨਾ, ਤੁਹਾਨੂੰ ਸੱਤ ਅੱਠ ਸੌ ਤੋਂ ਘੱਟ ਪੀਸ ਨਹੀਂ ਪੈਣਾ ਜੀ ਇਹ ਵਾਲਾ। ਠੀਕ ਹੈ, ਬਹੁਤ ਪਿਆਰੇ ਪੀਸ ਰਹਿਣਗੇ। ਐਦਾਂ ਦਾ ਪੀਸ ਸਾਡੇ ਕੋਲ ਤਿੰਨ ਮੀਟਰ ਦੀ ਕੱਟ ਵਿੱਚ ਵੀ ਸੀਗਾ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਵੀ ਸਾਡੇ ਕੋਲ ਤਿੰਨ ਮੀਟਰ ਦੀ ਕੱਟ ਵਿੱਚ ਸੀਗਾ, ਇਹ ਵਾਲਾ ਪੀਸ ਵੀ ਸੀਗਾ। ਠੀਕ ਹੈ ਜੀ, ਬਹੁਤ ਪਿਆਰੇ ਛੇ ਮੀਟਰ ਦੀ ਕੱਟ ਵਿੱਚ ਰਹਿਣ ਵਾਲੇ ਆ। ਇਹਨਾਂ ਪੀਸਾਂ 'ਚ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਫਿਰ ਅਸੀਂ ਅਗਲੀ ਵੀਡੀਓ ਲੈ ਕੇ ਆਵਾਂਗੇ। ਹੋਰ ਵੀ ਸਾਡੇ ਕੋਲੇ ਬਹੁਤ ਸਾਰੇ ਪੀਸ ਐ ਇੱਦਾਂ SELF ਦੇ ਵਿੱਚ ਰਹਿਣਗੇ ਜੀ, ਬਹੁਤ ਹੀ ਪਿਆਰੇ ਪਿਆਰੇ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ, ਤਾਂ ਉਹ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇੱਦਾਂ ਦੇ ਲੈ ਸਕਦੇ ਹੋ। ਸਾਡੇ ਕੋਲੇ ਆਰ ਕੰਡੀ ਵੀ ਪਹੁੰਚ ਚੁੱਕੀ ਹੈ ਜੀ। ਜਿਨ੍ਹਾਂ ਨੇ ਵਰਕ ਵਾਸਤੇ ਆਰ ਕੰਡੀ ਲੈਣੀ, ਉਹਦੀ ਵੀ ਅਸੀਂ ਜਲਦੀ ਵੀਡੀਓ ਲੈ ਕੇ ਲੈ ਕੇ ਆਵਾਂਗੇ ਆਰ ਕੰਡੀ ਸਟੱਫ ਦੀ। ਠੀਕ ਹੈ ਜੀ, ਪੇਂਟ ਵਾਸਤੇ ਵੀ ਆਰ ਕੰਡੀ ਸਟੱਫ ਮੇਰੀਆਂ ਭੈਣਾਂ ਨੂੰ ਕਾਫੀ ਡਿਮਾਂਡ ਹੈ, ਤਾਂ ਉਹ ਵੀ ਅਸੀਂ ਲੈ ਕੇ ਆਵਾਂਗੇ ਜਲਦੀ। ਤੇ ਪਲੇਨ ਪੀਸ ਵੀ ਜਿਹੜੇ ਸਾਡੇ ਕੋਲੇ ਹੋਰ ਬਹੁਤ ਸਾਰੇ ਅਵੇਲੇਬਲ ਹੈ ਜੀ। ਅਸੀਂ ਸਿਰਫ ਤੁਹਾਨੂੰ ਦੋ ਹੀ ਗੱਠਾਂ ਜਿਹੀਆਂ ਦਿਖਾਈਆਂ ਛੋਟੀਆਂ ਛੋਟੀਆਂ, ਤੇ ਬਹੁਤ ਸਾਰੇ ਸਾਡੇ ਕੋਲ ਅਵੇਲੇਬਲ ਹੈ ਪੀਸ, ਤੇ ਉਹ ਵੀ ਅਸੀਂ ਜਲਦੀ ਵੀਡੀਓ ਲੈ ਕੇ ਆਵਾਂਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ, ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਸਾਡੇ ਕੋਲੇ cotton stuff, printed cotton stuff ਦੇ ਵੀ ਦੋ ਪਾਰਸਲ ਪਹੁੰਚ ਚੁੱਕੇ ਆ ਜੀ। ਜਲਦੀ ਅਸੀਂ ਦਾਸ ਦਾ ਵੀ ਪਾਰਸਲ ਓਪਨ ਕਰਾਂਗੇ। ਦਾਸ ਦਾ ਪਾਰਸਲ ਵੀ ਸਾਡੇ ਕੋਲੇ ਨਿਊ ਪਾਰਸਲ ਆ ਚੁੱਕਾ ਜੀ, ਉਹ ਵੀ ਅਸੀਂ ਜਲਦੀ ਓਪਨ ਕਰਾਂਗੇ। ਠੀਕ ਹੈ ਜੀ, ਮੇਰੀ ਸ਼ਾਪ ਤੇ ਵਿਜ਼ਿਟ ਕਰੋ ਤੇ ਐਦਾਂ ਦੇ ਸੋਹਣੇ ਸੋਹਣੇ ਪੀਸ ਤੁਸੀਂ ਬਾਈ ਕਰ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।